ਪਹਿਲਾਂ ਉਹਨਾਂ ਨੂੰ ਪਟਕਾ ਪਟਕਾ ਕੇ ਧਰਤੀ ਤੇ ਮਾਰਿਆ ਗਿਆ, ਫੇਰ ਟੋਆ ਪੁੱਟ ਕੇ ਘਰ ਦੇ ਅੰਦਰ ਹੀ ਉਹਨਾਂ ਨੂੰ ਦੱਬ ਦਿੱਤਾ ਗਿਆ ਤੇ ਫੇਰ ਖੁਦ ਸੁੱਖ ਚੈਨ ਆਰਾਮ ਦੀ ਨੀਂਦ ਸੌਂ ਗਏ ਤਿੰਨੋਂ ਜਾਣੇ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਬੇਹੱਦ ਮੰਦਭਾਗੀ ਘਟਨਾ, ਜਿਹੜੀ ਰੂਹ ਨੂੰ ਝੰਜੋੜ ਕੇ ਰੱਖ ਦੇਵੇਗੀ ਕਿ ਇੱਕ ਪਰਿਵਾਰ ਦੇ ਅੰਦਰ ਦੋ ਜੌੜੀਆਂ ਧੀਆਂ ਦਾ ਜਨਮ ਹੁੰਦਾ ਤੇ ਉਹ ਪਰਿਵਾਰ ਉਹਨਾਂ ਧੀਆਂ ਤੋਂ ਖੁਸ਼ ਨਹੀਂ ਸੀ। ਇਹ ਸਾਰੇ ਇਲਜ਼ਾਮ ਨੂੰਹ ਵੱਲੋਂ ਆਪਣੇ ਸਹੁਰਿਆਂ ਦੇ ਉੱਪਰ ਲਗਾਏ ਜਾ ਰਹੇ ਨੇ ਕਿ ਉਹਦੀਆਂ 2 ਮਹੀਨੇ 5 ਮਹੀਨੇ ਦੀਆਂ ਬੱਚੀਆਂ, ਦੋ ਜੌੜੀਆਂ ਬੱਚੀਆਂ ਦਾ ਘਰ ਦੇ ਅੰਦਰ ਜਨਮ ਹੋਇਆ। ਪਹਿਲਾਂ ਵੀ ਘਰ ਦੇ ਅੰਦਰ ਇੱਕ 5 ਸਾਲ ਦੀ ਬੱਚੀ ਸੀ। ਤਾਂ ਜਦੋਂ ਉਹਨਾਂ ਦੋ ਧੀਆਂ ਦਾ ਜਨਮ ਹੋਇਆ ਤਾਂ ਪਿਤਾ ਨੂੰ ਬਹੁਤ ਦੁੱਖ ਲੱਗਾ, ਸੱਸ ਨੂੰ ਵੀ ਬਹੁਤ ਦੁੱਖ ਲੱਗਾ। ਸੱਸ ਅਕਸਰ ਹੀ ਆਪਣੀ ਨੂੰਹ ਨੂੰ ਤਾਨੇ ਮਿਹਣੇ ਦਿੰਦੀ ਰਹਿੰਦੀ ਸੀ ਕਿ ਤੂੰ ਸਾਡਾ ਵੰਸ਼ ਅੱਗੇ ਨਹੀਂ ਤੋਰਨਾ, ਤੇਰੇ ਘਰ ਫੇਰ ਦੋ ਜੋੜੀਆਂ ਧੀਆਂ ਹੋ ਗਈਆਂ, ਇੱਕ ਪੁੱਤ ਇੱਕ ਵਾਰਸ ਇਸ ਘਰ ਨੂੰ ਨਹੀਂ ਦੇ ਸਕੀ। ਇਸੇ ਤਰ੍ਹਾਂ ਦਾ ਲੜਾਈ ਝਗੜਾ ਪਿਛਲੇ 5 ਮਹੀਨੇ ਤੋਂ, ਜਦੋਂ ਦੀਆਂ ਉਹ ਬੱਚੀਆਂ ਹੋਈਆਂ ਸੀ, ਘਰ ਦੇ ਅੰਦਰ ਹੋ ਰਿਹਾ ਸੀ। ਤਾਂ ਇੱਕ ਦਿਨ ਜਦੋਂ ਕੁੜੀਆਂ ਦਾ ਪਿਤਾ ਘਰ ਆਉਂਦਾ ਤਾਂ ਸੱਸ ਆਪਣੀ ਨੂੰਹ ਨੂੰ ਇਹ ਤਾਨੇ ਦੇਣੇ ਫੇਰ ਸ਼ੁਰੂ ਕਰ ਦਿੰਦੀ ਆ। ਅਨੀਤਾ ਜਿਹੜੀ ਉਹ ਬੱਚੀਆਂ ਦੀ ਮਾਂ ਏ, ਉਹਦਾ ਨਾਂ ਦੱਸਿਆ ਜਾ ਰਿਹਾ। ਤਾਂ ਇੱਕ ਦਿਨ ਅਨੀਤਾ ਆਪਣੀ ਸੱਸ ਨੂੰ ਅੱਗੋਂ ਜਵਾਬ ਦੇ ਦਿੰਦੀ ਆ, ਕੋਈ ਕੁਝ ਕਹਿ ਦਿੰਦੀ ਆ। ਉਹਨੂੰ ਵੀ ਆਪਣੀਆਂ ਬੱਚੀਆਂ ਨੂੰ ਲੈ ਕੇ ਦਰਦ ਹੁੰਦਾ ਕਿ ਮੇਰੀਆਂ ਬੱਚੀਆਂ ਨੂੰ 24 ਘੰਟੇ ਇਹ ਕੋਸਦੇ ਹੀ ਰਹਿੰਦੇ ਨੇ। ਤਾਂ ਇੰਨੇ ਵਿੱਚ ਉਹ ਅਨੀਤਾ ਦੇ ਘਰ ਵਾਲੇ ਨੂੰ ਇੰਨਾ ਜ਼ਿਆਦਾ ਗੁੱਸਾ ਆਇਆ ਕਿ ਉਹਨੇ ਆਪਣੀ ਜਿਹੜੀ ਮਾਸੂਮ 5 ਮਹੀਨਿਆਂ ਦੀ ਬੱਚੀ ਸੀ, ਉਹਨੂੰ ਪੈਰਾਂ ਤੋਂ ਚੁੱਕਿਆ, ਚੁੱਕ ਕੇ ਪਟਕਾ ਕੇ ਫਰਸ਼ ਦੇ ਉੱਪਰ ਮਾਰਿਆ ਤੇ ਫੇਰ ਦੂਹਰੀ ਵਾਰ, ਜਦੋਂ ਤੱਕ ਕਿ ਅਨੀਤਾ ਉਹਨੂੰ ਸੰਭਾਲਦੀ, ਦੂਹਰੀ ਵਾਰ ਫੇਰ ਉਹਨੇ ਪਟਕਾ ਕੇ ਉਹਨੂੰ ਬੱਚੀ ਨੂੰ ਧਰਤੀ ਤੇ ਮਾਰਿਆ। ਇਹ ਸਭ ਉਹਨਾਂ ਦੀ 5 ਸਾਲ ਦੀ ਜਿਹੜੀ ਛੋਟੀ ਬੱਚੀ ਸੀ, ਉਹ ਵੀ ਦੇਖ ਰਹੀ ਸੀ। ਤਾਂ ਜਦੋਂ ਉਹਨੇ ਆਪਣੇ ਪਿਤਾ ਨੂੰ ਹੈਵਾਨ ਬਣੇ ਦੇਖਿਆ, ਉਹਦਾ ਵੀ ਦਿਲ ਦਹਿਲ ਗਿਆ। ਉਹ ਜਿਹੜੀ ਮਾਂ ਸੀ, ਭੱਜ ਕੇ ਆਪਣੀ ਬੱਚੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ। ਨਵਿਆ ਤੇ ਨਿਧੀ, ਇਹਨਾਂ ਦੋ ਛੋਟੀਆਂ ਜਿਹੜੀਆਂ ਮਾਸੂਮ ਬੱਚੀਆਂ, ਉਹਨਾਂ ਦਾ ਨਾਂ ਦੱਸਿਆ ਜਾ ਰਿਹਾ। ਜਦੋਂ ਮਾਂ ਆਪਣੀ ਬੱਚੀ ਜਿਹੜੀ ਨਵਿਆ ਪਿਤਾ ਨੇ ਪਟਕਾ ਕੇ ਫਰਸ਼ ਤੇ ਮਾਰੀ ਸੀ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਆ, ਤਾਂ ਸੱਸ ਆਪਣੀ ਨੂੰਹ ਨੂੰ ਧੱਕਾ ਦੇ ਦਿੰਦੀ ਆ ਤੇ ਨੂੰਹ ਭੱਜ ਕੇ ਬਾਹਰ ਜਾਂਦੀ ਆ ਕਿ ਆਸ ਪੜੋਸ ਤੋਂ ਉਹ ਮਦਦ ਮੰਗੇ। ਤਾਂ ਜਦੋਂ ਉਹ ਮਦਦ ਮੰਗਣ ਵਾਸਤੇ ਜਾਂਦੀ ਆ ਤੇ ਪਿਤਾ ਇੰਨਾ ਹੈਵਾਨ ਬਣਿਆ, ਉਹਨੇ ਆਪਣੀ ਜਿਹੜੀ ਦੂਸਰੀ ਬੇਟੀ ਨਿਧੀ ਸੀ, ਉਹਨੂੰ ਵੀ ਚੁੱਕਿਆ ਤੇ ਉਸੇ ਤਰ੍ਹਾਂ ਪਟਕਾ ਪਟਕਾ ਕੇ ਫਰਸ਼ ਦੇ ਉੱਪਰ ਮਾਰਿਆ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਫਿਰ ਇਹ ਕਹਾਣੀ ਇੱਥੇ ਹੀ ਨਹੀਂ ਰੁਕੀ। ਐਡਾ ਦਰਿੰਦਾ ਬਾਪ ਤੇ ਨਾਲ ਉਹਨਾਂ ਬੱਚਿਆਂ ਦੀ ਦਾਦੀ, ਉਹਨਾਂ ਨੇ ਮਿਲ ਕੇ ਘਰ ਦੇ ਅੰਦਰ ਟੋਆ ਪੁੱਟਿਆ। ਟੋਆ ਪੁੱਟ ਕੇ ਉਹਨਾਂ ਬੱਚਿਆਂ ਨੂੰ ਉਸ ਟੋਏ ਦੇ ਅੰਦਰ ਦੱਬ ਦਿੱਤਾ ਤੇ ਆਪ ਖੁਦ ਚੈਨ ਆਰਾਮ ਦੀ ਨੀਂਦ ਸੌਂ ਗਏ। ਜਦੋਂ ਇਸ ਘਟਨਾ ਨੂੰ ਲਗਭਗ 5 ਘੰਟੇ ਬੀਤ ਜਾਂਦੇ ਆ, ਤਾਂ ਅਨੀਤਾ ਦਾ ਤਾਇਆ ਸਹੁਰਾ ਅਨੀਤਾ ਦੇ ਮਾਪਿਆਂ ਘਰ ਫੋਨ ਕਰਦਾ ਕਿ ਜਿਹੜੀਆਂ ਤੁਹਾਡੀਆਂ ਨਵ ਜੰਮੀਆਂ ਬੱਚੀਆਂ ਸੀ, ਉਹਨਾਂ ਦੀ ਮੌਤ ਹੋ ਗਈ ਆ। ਪਹਿਲਾਂ ਤਾਂ ਉਹ ਉਹਨਾਂ ਦੇ ਅਨੀਤਾ ਦੇ ਮਾਪਿਆਂ ਨੂੰ ਕਹਿੰਦਾ ਕਿ ਕੋਈ ਅਣਹੋਣੀ ਹੋ ਗਈ ਆ, ਵੱਡੀ ਘਟਨਾ ਵਾਪਰ ਗਈ ਆ, ਤੁਸੀਂ ਫੌਰਨ ਉਸ ਘਰ ਪਹੁੰਚੋ, ਅਨੀਤਾ ਦੇ ਸਹੁਰੇ ਘਰ ਪਹੁੰਚੋ। ਜਦੋਂ ਵਾਰ-ਵਾਰ ਮਾਪਿਆਂ ਵੱਲੋਂ ਪੁੱਛਿਆ ਜਾਂਦਾ ਕਿ ਆਖਰ ਗੱਲ ਤਾਂ ਦੱਸੋ ਕਿ ਕੀ ਹੋਈ ਆ, ਤਾਂ ਫਿਰ ਉਹ ਕਹਿੰਦੇ ਆ ਜਿਹੜੀਆਂ ਤੁਹਾਡੀਆਂ ਨਵ ਜੰਮੀਆਂ ਬੱਚੀਆਂ ਸੀ, ਤੁਹਾਡੀਆਂ ਦੋਹਤੀਆਂ ਸੀ, ਉਹਨਾਂ ਦੀ ਮੌਤ ਹੋ ਚੁੱਕੀ ਆ। ਜਦੋਂ ਮਾਪਿਆਂ ਵੱਲੋਂ ਪੁੱਛਿਆ ਗਿਆ ਕਿ ਆਖਰ ਇਹਨਾਂ ਦੋਹਤੀਆਂ ਦੀ ਮੌਤ ਐਵੇਂ ਕਿਵੇਂ ਹੋ ਗਈ, ਤਾਂ ਦੱਸਿਆ ਜਾ ਰਿਹਾ ਕਿ ਜਿਹੜਾ ਉਹ ਤਾਇਆ ਸਹੁਰਾ ਸੀ, ਉਹ ਕਹਿੰਦਾ ਕਿ ਜਿਹੜੀ ਅਨੀਤਾ ਸੀ ਉਹ ਚਾਦਰ ਖਿੱਚ ਰਹੀ ਸੀ, ਸਾਫ਼ ਸਫਾਈ ਕਰ ਰਹੀ ਸੀ ਤੇ ਬੱਚੀਆਂ ਰੁੜ ਗਈਆਂ, ਫਰਸ਼ ਤੇ ਡਿੱਗਣ ਕਾਰਨ ਮੌਤ ਹੋ ਗਈ, ਜਿਹਦਾ ਮਾਪਿਆਂ ਨੂੰ ਯਕੀਨ ਨਹੀਂ ਹੁੰਦਾ। ਤਾਂ ਦੱਸਿਆ ਜਾ ਰਿਹਾ ਕਿ ਜਿਹੜਾ ਸੁਰਿੰਦਰ ਯਾਦਵ ਕੁੜੀ ਦਾ ਭਰਾ ਸੀ, ਉਹਨੇ ਪੁਲਿਸ ਕੋਲ ਫੋਨ ਕੀਤਾ, ਸ਼ਿਕਾਇਤ ਕੀਤੀ। ਤਾਂ ਜਦੋਂ ਤੱਕ ਪੁਲਿਸ ਆਉਂਦੀ ਆ, ਉਦੋਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਦੇਰ ਰਾਤ ਪੁਲਿਸ ਪਹੁੰਚਦੀ ਆ, ਕਿਉਂਕਿ ਮਾਪਿਆਂ ਨੂੰ ਵੀ ਇਸ ਘਟਨਾ ਤੋਂ ਕਾਫੀ ਟਾਈਮ ਬਾਅਦ ਸਾਰੀ ਗੱਲ ਦਾ ਪਤਾ ਲੱਗਾ ਸੀ। ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਆ ਤਾਂ ਤਿੰਨੋਂ ਮਾਂ ਪੁੱਤ ਤੇ ਸਹੁਰਾ, ਅਨੀਤਾ ਦਾ ਸਹੁਰਾ, ਸੱਸ ਤੇ ਉਹਦਾ ਪਤੀ, ਸੱਸ ਦਾ ਨਾਂ ਬਨਾਰਸੀ ਦੇਵੀ ਦੱਸਿਆ ਜਾ ਰਿਹਾ। ਤਾਂ ਦੱਸਿਆ ਜਾ ਰਿਹਾ ਕਿ ਅਸ਼ੋਕ, ਬਨਾਰਸੀ ਦੇਵੀ ਤੇ ਅਨੀਤਾ ਦਾ ਸਹੁਰਾ ਤਿੰਨੋਂ ਆਰਾਮ ਦੇ ਨਾਲ ਬੈੱਡ ਤੇ ਸੌਂ ਰਹੇ ਸੀ। ਉਹਨਾਂ ਨੂੰ ਯਾਦ ਚੇਤਾ ਵੀ ਨਹੀਂ ਸੀ ਕਿ ਅਸੀਂ ਕਿੱਡਾ ਵੱਡਾ ਕਾਂਡ ਕੀਤਾ। ਤਾਂ ਪੁਲਿਸ ਉਹਨਾਂ ਨੂੰ ਆ ਕੇ ਪੁੱਛਗਿੱਛ ਕਰਦੀ ਆ, ਤਾਂ ਉਹ ਫੇਰ ਉਹੀ ਬਹਾਨਾ ਕਿ ਬੱਚੀਆਂ ਨੀਚੇ ਗਿਰ ਗਈਆਂ, ਇਸ ਕਰਕੇ ਉਹਨਾਂ ਦੇ ਸੱਟ ਲੱਗ ਗਈ, ਜਿਹਦੇ ਕਰਕੇ ਮੌਤ ਹੋ ਗਈ। ਤਾਂ 18 ਘੰਟੇ ਬਾਅਦ ਜਿੱਥੇ ਉਹ ਬੱਚੀਆਂ ਦੱਬੀਆਂ ਹੁੰਦੀਆਂ, ਉਸ ਟੋਏ ਦੇ ਵਿੱਚੋਂ ਪੁਲਿਸ ਵੱਲੋਂ ਉਹ ਬੱਚੀਆਂ ਦੀਆਂ ਲਾਸ਼ਾਂ ਕਢਵਾਈਆਂ ਜਾਂਦੀਆਂ। ਦੱਸਿਆ ਜਾ ਰਿਹਾ ਕਿ ਬੱਚੀਆਂ ਦੇ ਜਿਹੜੀ ਖੋਪੜੀ ਸੀ, ਪੂਰੀਆਂ ਜਿਹੜੀਆਂ ਹੱਡੀਆਂ ਸੀ ਸਿਰ ਦੀਆਂ, ਉਹ ਬੁਰੀ ਤਰ੍ਹਾਂ ਟੁੱਟ ਚੁੱਕੀਆਂ ਸੀ। ਬੱਚੀਆਂ ਦੇ ਚਿਹਰੇ ਵੀ ਬਹੁਤ ਜ਼ਿਆਦਾ ਸੁੱਜੇ ਹੋਏ ਸੀ। ਉਹ ਮਾਸੂਮ ਬੱਚੀਆਂ ਵਿਚਾਰੀਆਂ ਚੀਖ ਚੀਖ ਕੇ ਦਰਦ ਦੇ ਨਾਲ ਕੁਰਲਾ ਕੁਰਲਾ ਕੇ ਉਹਨਾਂ ਦੀ ਮੌਤ ਹੋ ਗਈ। ਜਦੋਂ ਇੰਨੀ ਜ਼ੋਰ ਦੀ ਮਾਸੂਮ ਬੱਚੀਆਂ ਨੂੰ ਪਟਕਾ ਪਟਕਾ ਕੇ ਧਰਤੀ ਤੇ ਮਾਰਿਆ ਗਿਆ, ਤਾਂ ਉਹਨਾਂ 5 ਮਹੀਨੇ ਦੀਆਂ ਬੱਚੀਆਂ ਦੇ ਅੰਦਰ ਹੈ ਹੀ ਕੀ ਸੀ ਜਿਹੜਾ ਉਹ ਵਿਚਾਰੀਆਂ ਇੰਨਾ ਝੱਲ ਸਕਦੀਆਂ? ਉਹ ਤਾਂ ਕਿਸੇ ਵੱਡੇ ਬੰਦੇ ਦੇ ਵੀ ਜੇਕਰ ਇਸ ਤਰੀਕੇ ਪਟਕਾ ਕੇ ਮਾਰਿਆ ਜਾਊਗਾ ਤਾਂ ਉਹਨੇ ਵੀ ਨਹੀਂ ਝੱਲ ਸਕਣਾ, ਤਾਂ ਉਹ ਮਾਸੂਮ ਬੱਚੀਆਂ ਨੇ ਤਾਂ ਇੰਨਾ ਝਟਕਾ ਬਰਦਾਸ਼ਤ ਹੀ ਕਿੱਥੇ ਕਰਨਾ ਸੀ। ਤਾਂ ਬੁਰੀ ਹਾਲਤ ਦੱਸਿਆ ਜਾ ਰਿਹਾ ਕਿ ਉਹਨਾਂ ਬੱਚਿਆਂ ਦੀ ਹੋਈ ਹੋਈ ਸੀ ਜਦੋਂ ਉਹਨਾਂ ਦੀਆਂ ਲਾਸ਼ਾਂ ਕੱਢੀਆਂ ਗਈਆਂ। ਤਾਂ ਫਿਰ ਪੁਲਿਸ ਨੇ ਇਹਨਾਂ ਤਿੰਨਾਂ ਨੂੰ ਅਰੈਸਟ ਕਰ ਲਿਆ। ਜਦੋਂ ਪੁਲਿਸ ਦਾ ਕਹਿਣਾ ਕਿ ਜਦੋਂ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਪਿਤਾ ਦਾ ਕਹਿਣਾ ਸੀ ਕਿ ਮੈਨੂੰ ਬਹੁਤ ਗੁੱਸਾ ਆਇਆ ਪਹਿਲਾਂ ਹੀ, ਮੈਨੂੰ ਉੱਦਣ ਅਚਾਨਕ, ਹੁਣ ਮੈਨੂੰ ਪਛਤਾਵਾ ਹੋ ਰਿਹਾ, ਪਰ ਮੈਨੂੰ ਜਦੋਂ ਉਸ ਮੌਕੇ ਗੱਲਬਾਤ ਚੱਲ ਰਹੀ ਸੀ, ਘਰ ਦੇ ਅੰਦਰ ਇਹ ਸਭ ਕੁਝ ਹੋ ਰਿਹਾ ਸੀ, ਤਾਂ ਮੈਨੂੰ ਬਹੁਤ ਜ਼ਿਆਦਾ ਗੁੱਸਾ ਆ ਗਿਆ ਤੇ ਗੁੱਸੇ ਦੇ ਵਿੱਚ ਆ ਕੇ ਮੈਂ ਆਪਣੀਆਂ ਧੀਆਂ ਨੂੰ, ਆਪਣੀਆਂ ਬੱਚੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਤਾਂ ਜਿਹੜਾ ਅਨੀਤਾ ਦਾ ਮਾਪਾ ਪਰਿਵਾਰ ਆ, ਇਹ ਸਾਰੇ ਦੋਸ਼ ਅਨੀਤਾ ਵੱਲੋਂ ਆਪਣੇ ਸਹੁਰਿਆਂ ਦੇ ਉੱਪਰ ਲਗਾਏ ਜਾ ਰਹੇ ਆ ਕਿ ਉਹ ਬੇਹੱਦ ਨਾਰਾਜ਼ ਸੀ ਜਦੋਂ ਮੇਰੇ ਘਰ ਧੀਆਂ ਹੋਈਆਂ। ਅਕਸਰ ਹੀ ਸਾਡੇ ਸਮਾਜ ਦੇ ਵਿੱਚ ਹੁਣ ਤੱਕ ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਹੁਣ ਵੀ ਬਹੁਤ ਸਾਰੇ ਘਰਾਂ ਦੇ ਵਿੱਚ ਜੇਕਰ ਕੁੜੀਆਂ ਹੁੰਦੀਆਂ ਨੇ, ਮੁੰਡਾ ਨਹੀਂ ਹੁੰਦਾ, ਤਾਂ ਇਹ ਗੱਲ ਹੁੰਦੀ ਆ ਕਿ ਬੱਚਾ ਬੇਟਾ ਕਿਉਂ ਨਹੀਂ ਹੋਇਆ, ਸਾਡਾ ਵੰਸ਼ ਅੱਗੇ ਕਿਵੇਂ ਚੱਲੂਗਾ, ਇਹ ਉਹ ਇਹੋ ਜਿਹੀ ਜਿਹੜੀ ਜਗੀਰੂ ਮਾਨਸਿਕਤਾ ਅੱਜ ਵੀ ਸਾਡੇ ਲੋਕਾਂ ਦੇ ਦਿਮਾਗਾਂ ਦੇ ਵਿੱਚ ਪਈ ਆ, ਜਿਹਦੇ ਕਰਕੇ ਸੱਚਮੁੱਚ ਕਈ ਘਰਾਂ ਦੇ ਵਿੱਚ ਤਾਂ ਬਹੁਤ ਵੱਡੇ ਕਲੇਸ਼ ਪੈ ਜਾਂਦੇ ਆ ਬੱਚਿਆਂ ਨੂੰ ਲੈ ਕੇ। ਜਿਵੇਂ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਪਹਿਲਾਂ ਵੀ 5 ਸਾਲ ਦੀ ਧੀ ਸੀ ਤੇ ਹੁਣ ਹੋਰ ਦੋ ਬੱਚੀਆਂ ਹੋ ਗਈਆਂ, ਤਾਂ ਇਹਨਾਂ ਦੇ ਘਰ ਅੰਦਰ ਵੀ ਉਸੇ ਤਰ੍ਹਾਂ ਦਾ ਮਾਹੌਲ ਤਣਾ ਤਣੀ ਵਾਲਾ ਬਣਿਆ ਰਿਹਾ। ਤੇ ਜਿਹੜੀ 5 ਸਾਲਾਂ ਦੀ ਮਾਸੂਮ ਧੀ ਨੇ ਇਹ ਸਾਰਾ ਕੁਝ ਆਪਣੇ ਅੱਖੀਂ ਦੇਖਿਆ ਸੀ, ਉਹ ਵੀ ਇਹ ਸਾਰੀ ਕਹਾਣੀ ਪੁਲਿਸ ਨੂੰ ਦੱਸ ਰਹੀ ਆ, ਲੋਕਾਂ ਨੂੰ ਵੀ ਦੱਸ ਰਹੀ ਆ ਕਿ ਮੇਰੇ ਪਾਪਾ ਨੇ ਪਹਿਲਾਂ ਮੇਰੀ ਮੰਮੀ ਨਾਲ ਝਗੜਾ ਕੀਤਾ ਤੇ ਉਸ ਤੋਂ ਬਾਅਦ ਮੇਰੀਆਂ ਭੈਣਾਂ, ਸਾਡੀਆਂ ਗੁੱਡੀਆਂ, ਉਹ ਵਿਚਾਰੀ ਬੋਲ ਰਹੀ ਆ ਗੁੱਡੀਆਂ, ਉਹਨਾਂ ਨੂੰ ਪਟਕਾ ਪਟਕਾ ਕੇ ਧਰਤੀ ਤੇ ਮਾਰਿਆ। ਤੇ ਹੁਣ ਕੀ ਮੇਰੀਆਂ ਜਿਹੜੀਆਂ ਗੁੱਡੀਆਂ ਸੀ, ਜਿਹੜੀਆਂ ਭੈਣਾਂ ਸੀ, ਉਹ ਕਿੱਧਰ ਗਈਆਂ, ਕਦੋਂ ਆਉਣਗੀਆਂ, ਉਹ ਮਾਸੂਮ ਬੱਚੀ ਪੁੱਛ ਰਹੀ ਆ। ਤਾਂ ਉਸ ਬੱਚੀ ਦਾ ਵੀ ਬੁਰਾ ਹਾਲ ਆ, ਸਹਿਮੀ ਹੋਈ ਆ, ਡਰੀ ਹੋਈ ਆ। ਉਸ ਦਿਨ ਦਾ ਸੌਂ ਨਹੀਂ ਸਕੀ ਉਹ ਜਦੋਂ ਦੀ ਉਹਨੇ ਇਹ ਦਰਿੰਦਗੀ ਭਰੀ ਘਟਨਾ ਆਪਣੀਆਂ ਅੱਖਾਂ ਦੇ ਸਾਹਮਣੇ ਦੇਖੀ ਆ। ਮਾਂ-ਬਾਪ ਆਪਣੀ ਧੀ ਅਨੀਤਾ ਨੂੰ ਆਪਣੇ ਪੇਕੇ ਘਰ ਲੈ ਗਏ ਆ। ਉਹਨਾਂ ਦਾ ਕਹਿਣਾ ਕਿ ਇੰਨੇ ਦਰਿੰਦੇ ਪਤੀ ਦੇ ਨਾਲ ਹੁਣ ਅਸੀਂ ਕਦੇ ਵੀ ਉਹਨੂੰ ਰਹਿਣ ਨਹੀਂ ਦੇਵਾਂਗੇ। ਫਿਲਹਾਲ ਉਹਨਾਂ ਨੂੰ ਤਾਂ ਪੁਲਿਸ ਅਰੈਸਟ ਕਰਕੇ ਲੈ ਗਈ ਆ ਤਿੰਨਾਂ ਜਣਿਆਂ ਨੂੰ। ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੂਗਾ। ਪਰ ਦੋਸਤੋ, ਇੱਕ ਗੱਲ ਸਾਇੰਟੀਫਿਕ ਆ ਜਿਹੜੀ ਆਪਾਂ ਸਭ ਨੂੰ ਸਮਝਣੀ ਚਾਹੀਦੀ ਆ ਕਿ ਜਿਹੜਾ ਧੀ ਤੇ ਪੁੱਤ ਕਿਵੇਂ ਹੋਣਾ, ਜਿਹੜੀ ਔਰਤ ਆ ਉਹਦੇ ਕੋਲੇ ਇੱਕੋ ਹੀ ਕ੍ਰੋਮੋਸੋਮ ਹੁੰਦਾ, ਉਹਦੇ ਕੋਲੇ ਸਿਰਫ X ਹੁੰਦਾ, ਤੇ ਜਿਹੜਾ ਮਰਦ ਆ ਉਹਦੇ ਕੋਲੇ XY ਦੋਨੇ ਕ੍ਰੋਮੋਸੋਮ ਹੁੰਦੇ ਆ। ਤਾਂ ਜਿਹੜਾ ਸਾਇੰਸ ਕਹਿੰਦੀ ਆ ਕਿ ਜਦੋਂ X ਨਾਲ X chromosome ਜੁੜਦਾ ਤਾਂ ਉਹਦੇ ਕਰਕੇ ਧੀ ਪੈਦਾ ਹੁੰਦੀ ਆ, ਤੇ ਜਦੋਂ X ਨਾਲ Y chromosome ਜੁੜਦਾ ਤਾਂ ਉਹਦੇ ਕਰਕੇ ਬੇਟਾ ਪੈਦਾ ਹੁੰਦਾ। ਤਾਂ ਜਿਹੜੀ ਇਹ ਜਾਣਕਾਰੀ, ਇਹ ਸਾਇੰਸ ਨੇ ਜਿਹੜੀ ਜਾਣਕਾਰੀ ਦਿੱਤੀ ਆ ਉਹ ਆ। ਇਸ ਕਰਕੇ ਉਹ ਕਹਿੰਦੇ ਜਿਹੜੀ ਔਰਤ ਆ ਉਹਦੇ ਕੋਲੇ ਸਿਰਫ X chromosome ਹੋਣ ਕਰਕੇ ਉਹ ਕਦੇ ਵੀ ਦੋਸ਼ੀ ਨਹੀਂ ਹੁੰਦੀ ਘਰ ਦੇ ਅੰਦਰ ਧੀ ਜਾਂ ਪੁੱਤ ਪੈਦਾ ਹੋਣ ਦੀ। ਇਹਦਾ ਅਸਲ ਵਜ੍ਹਾ ਹੈਗਾ ਮਰਦ, ਉਹਦੇ ਕੋਲ ਦੋ ਕ੍ਰੋਮੋਸੋਮ ਹੁੰਦੇ ਆ, X ਜਾਂ Y। ਔਰਤ ਕੋਲੇ ਤਾਂ ਹੁੰਦਾ ਹੀ ਸਿਰਫ X ਆ, ਪਰ ਸਦੀਆਂ ਤੋਂ ਲੈ ਕੇ ਅੱਜ ਤੱਕ ਇਹ ਜਿਹੜੀ ਸਾਰੀ ਮੁੰਡਾ ਜਾਂ ਕੁੜੀ ਹੋਣ ਦਾ ਸਾਰਾ ਦੋਸ਼ ਔਰਤ ਦੇ ਸਿਰ ਮੜ੍ਹਿਆ ਜਾਂਦਾ ਰਿਹਾ। ਹਾਲਾਂਕਿ ਮੁੰਡੇ ਤੇ ਕੁੜੀ ਜਿਹੜਾ ਲਿੰਗਕ ਵਿਤਕਰਾ ਉਹ ਕਰਨਾ ਹੀ ਨਹੀਂ ਚਾਹੀਦਾ, ਚਾਹੇ ਧੀ ਹੋਵੇ ਚਾਹੇ ਪੁੱਤ ਹੋਵੇ, ਦੋਵਾਂ ਦਾ ਸਤਿਕਾਰ ਕਰਨਾ ਚਾਹੀਦਾ, ਦੋਵਾਂ ਦਾ ਇੱਕੋ ਜਿਹਾ ਪਾਲਣ ਪੋਸ਼ਣ ਕਰਨਾ ਚਾਹੀਦਾ। ਜਿਹੜਾ ਵੰਸ਼ ਅੱਗੇ ਤੁਰਨ ਦੀਆਂ ਗੱਲਾਂ ਨੇ, ਉਹ ਵੀ ਸਾਡੀ ਜਗੀਰੂ ਮਾਨਸਿਕਤਾ ਕਰਕੇ ਹੀ ਨੇ। ਜੇਕਰ ਸਾਡੀ ਜਗੀਰੂ ਮਾਨਸਿਕਤਾ ਨਾ ਹੋਵੇ, ਇੰਨੀ ਘਟੀਆ ਮਾਨਸਿਕਤਾ ਅਸੀਂ ਨਾ ਚੱਕੀ ਫਿਰੀਏ, ਤਾਂ ਇਹੋ ਜਿਹੀਆਂ ਗੱਲਾਂ ਦਾ ਖਿਆਲ ਵੀ ਅਸੀਂ ਨਹੀਂ ਕਰ ਸਕਦੇ। ਜਿਵੇਂ ਯੂਰਪ ਦੇ ਲੋਕ ਅਜਿਹੀਆਂ ਗੱਲਾਂ ਨੂੰ ਛਿਨ ਮਾਤਰ ਵੀ ਆਪਦੇ ਦਿਮਾਗ ਤੇ ਨਹੀਂ ਲੈਂਦੇ, ਕਿਉਂਕਿ ਉਹਨਾਂ ਦੀ ਸੋਚ ਆਪਣੇ ਤੋਂ ਕਿਤੇ ਜ਼ਿਆਦਾ ਅੱਗੇ ਆ। ਜਿਵੇਂ ਆਮ ਹੀ ਕਹਿ ਦਿੱਤਾ ਜਾਂਦਾ ਕਿ ਦੂਸਰੇ ਦੇਸ਼ ਜਿਹੜੇ ਸਾਡੇ ਤੋਂ 100 ਸਾਲ ਅੱਗੇ ਆ। ਪਤਾ ਨਹੀਂ ਸਾਡੇ ਲੋਕਾਂ ਦੀ ਹਲੇ ਸਮਝਦਾਰੀ ਕਦੋਂ ਤੱਕ ਉਨੀ ਡਿਵੈਲਪ ਹੋਣੀ ਆ ਕਿ ਉੱਥੋਂ ਤੱਕ ਪਹੁੰਚਣਾ ਅਸੀਂ। ਹਲੇ ਵੀ ਅਸੀਂ ਇਹੋ ਜਿਹੀਆਂ ਰੂੜੀ ਤੇ ਪਛਾਖੜੀ ਗੱਲਾਂ ਦੇ ਵਿੱਚ ਫਸੇ ਹੋਏ ਆ, ਜਿਹਦੇ ਕਰਕੇ ਇਸ ਅਸ਼ੋਕ ਨੇ ਆਪਣੇ ਪੂਰੇ ਪਰਿਵਾਰ ਦੀ ਬਰਬਾਦੀ ਕਰ ਲਈ, ਆਪਣੀ ਬਰਬਾਦੀ ਕਰ ਲਈ ਤੇ ਨਾਲ ਉਹ ਮਾਸੂਮ ਧੀਆਂ ਨੂੰ ਇਸ ਜਹਾਨ ਤੋਂ ਤੋਰ ਦਿੱਤਾ, ਉਹਨਾਂ ਨੂੰ ਪਟਕਾ ਪਟਕਾ ਕੇ ਮਾਰ ਦਿੱਤਾ ਇੰਨੀ ਬੇਰਹਿਮੀ ਦੇ ਨਾਲ। ਕਿਵੇਂ ਉਹ ਜਲਾਦ ਬਣਿਆ ਇੱਕ ਬਾਪ ਆਪਣੀਆਂ ਹੀ ਬੱਚੀਆਂ ਦੇ ਵਾਸਤੇ, ਤੇ ਨਾਲੇ ਜਿਹੜੀ ਵਿਚਾਰੀ ਅਨੀਤਾ ਤੇ 5 ਸਾਲ ਦੀ ਬੱਚੀ ਜਿਹਨੇ ਇਹ ਸਾਰਾ ਸੀਨ ਆਪਣੇ ਅੱਖਾਂ ਰਾਹੀਂ ਦੇਖਿਆ ਇੰਨੀ ਮਾਸੂਮ ਉਮਰ ਦੇ ਵਿੱਚ, ਤੇ ਉਹਦੇ ਅੰਦਰ ਜੋ ਡਰ ਬੈਠ ਗਿਆ, ਜਿਸ ਤਰੀਕੇ ਉਹ ਦਹਿਲ ਗਈ ਆ, ਪਤਾ ਨਹੀਂ ਕਿਵੇਂ ਉਹ ਵਿਚਾਰੀ ਬੱਚੀ ਸੈੱਟ ਹੋਵੇਗੀ ਹੁਣ। ਤਾਂ ਇਹੋ ਜਿਹੀ ਪਛਾਖੜੀ ਰੂੜੀ ਜਿਹੜੀਆਂ ਚੀਜ਼ਾਂ ਨੇ ਨਾ, ਰੂੜੀਵਾਦੀ ਕਦਰਾਂ ਕੀਮਤਾਂ ਨੇ, ਉਹਨਾਂ ਨੂੰ ਸਾਡੀ ਮਾਨਸਿਕਤਾ ਵਿੱਚੋਂ ਸਾਨੂੰ ਕੱਢਣਾ ਚਾਹੀਦਾ। ਅੱਜ ਵਿਗਿਆਨਕ ਯੁੱਗ ਆ, ਵਿਗਿਆਨ ਦਾ ਯੁੱਗ ਆ, ਸਾਇੰਸ ਨੇ ਬਹੁਤ ਤਰੱਕੀ ਕਰ ਲਈ ਆ, ਤਾਂ ਸਾਨੂੰ ਅਗਾਂਹ ਵਧੂ ਸੋਚ ਅਪਣਾਉਣੀ ਚਾਹੀਦੀ ਆ। ਧੀ ਪੁੱਤ ਵਿੱਚ ਕੋਈ ਫਰਕ ਨਹੀਂ ਕਰਨਾ ਚਾਹੀਦਾ।